ਵੋਟ ਦਾ ਅਧਿਕਾਰ ਹਰ ਇੱਕ ਨੂੰ ਆਪਣਾ ਯੂਜ਼ ਕਰਨਾ ਚਾਹੀਦਾ ਤੇ ਸਹੀ ਬੰਦੇ ਦੀ ਚੋਣ ਕਰਨੀ ਚਾਹੀਦੀ ਹੈ।
ਲੋਕਾਂ ਨੂੰ ਯਕੀਨ ਤਾਂ ਹੈ ਨਹੀਂ ਵੋਟਾਂ ਤੇ ਕਿਸੇ ਵੀ, ਜਾਣੀ ਕਿ ਵੀ ਕੋਈ ਸਾਡੀ ਮਦਦ ਕਰੂਗਾ, ਕਰਦਾ ਵੀ ਕੋਈ ਨਹੀਂ ਹੈਗਾ ਜੀ।
ਪਾਰਟੀ ਦਾ ਅਕਸ ਜ਼ਿਆਦਾ ਲੱਗਦਾ ਉਮੀਦਵਾਰ ਦੇ ਚਿਹਰੇ ਦਾ। ਆਪਾਂ ਕਹੀਏ ਕਿ ਇਹ ਪਹਿਲਾਂ ਜਦੋਂ ਹੁਣ ਕਾਂਗਰਸ ਦੇ ਵਿੱਚ ਸੀਗੇ, ਹੁਣ ਐਤਕੀ ਆਮ ਆਦਮੀ ਪਾਰਟੀ 'ਚ ਆ ਗਏ ਆ।
ਹੁਸ਼ਿਆਰਪੁਰ ਵਿੱਚ ਨਾ ਚਿਹਰੇ ਦਾ ਪ੍ਰਭਾਵ ਹੈ ਤੇ ਨਾ ਇਹਦਾ ਪਾਰਟੀ ਦਾ ਪ੍ਰਭਾਵ ਆ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਸਰ, ਕਿਹੜੇ ਹਲਕੇ ਤੋਂ ਤੁਸੀਂ?
ਮੈਂ ਚੱਬੇ ਵਾਲਾ ਹਲਕੇ ਤੋਂ ਜੀ।
Lok sabha ਚੋਣਾਂ ਜਿਹੜੀਆਂ ਆ ਰਹੀਆਂ ਨਜ਼ਦੀਕ, ਤੇ ਕਿਵੇਂ ਦੇਖਦੇ ਹੋ ਕਿ ਜਿਹੜੀਆਂ ਵੋਟਾਂ ਪਾਉਣੀਆਂ ਨੇ, ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਵੋਟ ਪਾਉਣੀ ਚਾਹੋਗੇ ਜੀ? ਕਿਹੜੇ ਮੁੱਦੇ ਸਰਕਾਰ ਨੂੰ, ਤੁਹਾਡੇ ਨੌਜਵਾਨਾਂ ਦੇ ਕੀ ਮੁੱਦੇ ਨੇ ਜੀ?
ਪਹਿਲਾਂ ਤਾਂ ਜੀ ਗੱਲ ਇਹ ਆ, ਸਰਕਾਰਾਂ ਸਾਰੀਆਂ ਸਭ ਇੱਕੋ ਰੱਸੇ ਵਾਲੀਆਂ ਆ ਜੀ। ਕੋਈ ਵੀ ਕਹਿ ਨਹੀਂ ਸਕਦੇ ਵੀ ਇਹਨੂੰ ਵੀ ਉਹ ਪਾਰਟੀ ਚੰਗੀ, ਉਹ ਪਾਰਟੀ ਚੰਗੀ, ਉਸ ਹੱਕ 'ਚ ਅਸੀਂ ਹੈ ਨਹੀਂ। ਹਾਂ, ਵੋਟ ਦਾ ਅਧਿਕਾਰ ਹਰ ਇੱਕ ਨੂੰ ਆਪਣਾ ਯੂਜ਼ ਕਰਨਾ ਚਾਹੀਦਾ ਤੇ ਸਹੀ ਬੰਦੇ ਦੀ ਚੋਣ ਕਰਨੀ ਚਾਹੀਦੀ ਹੈ। ਇੱਕ ਦੂਏ ਦੇ ਪਿੱਛੇ ਲੱਗ ਕੇ ਕੰਮ ਨਹੀਂ ਕਰਨੇ ਚਾਹੀਦੇ। ਬਸ ਇੰਨਾ ਹੀ ਕਹਿਣਾ ਚਾਹੂੰਗਾ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਅਮਰਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, Lok sabha ਚੋਣਾਂ ਆ ਰਹੀਆਂ ਜਿਹੜੀਆਂ ਹੁਣ, ਕਿਵੇਂ ਦੇਖਦੇ ਹੋ, ਸਰਕਾਰ ਕਿੱਦਾਂ ਦੀ ਆਉਣੀ ਚਾਹੀਦੀ ਹੈ?
ਦੇਖੋ ਜੀ, ਸਰਕਾਰ ਉਹ ਹੋਣੀ ਚਾਹੀਦੀ ਹੈ ਜਿਹੜੀ ਹਰ ਇੱਕ ਵਾਸਤੇ ਧਿਆਨ ਦੇਵੇ, ਹਰ ਇੱਕ ਵੱਲ ਦਾ ਧਿਆਨ ਦੇਣਾ ਚਾਹੀਦਾ। ਇਹ ਨਹੀਂ ਕਿ ਅਸੀਂ ਕੋਈ ਜਿਹੜਾ ਚੰਗਾ ਹੈ ਅਸੀਂ ਉਹਦੇ ਵੱਲੇ ਹੋਏ ਹਾਂ, ਅਸੀਂ ਉਸੇ ਬੰਦੇ ਦਾ ਸਾਥ ਦੇਣਾ। ਹਰ ਇੱਕ ਬੰਦੇ, ਗਰੀਬ ਬੰਦੇ ਦਾ ਵੀ ਸਾਥ ਦੇਣਾ ਚਾਹੀਦਾ। ਅਤੇ ਬਾਕੀ ਹੋਰ ਕਿ ਅਸੀਂ ਤਾਂ ਇਹ ਕਹਾਂਗੇ ਕਿ ਆਪਣੀ ਵੋਟ ਆ ਜਿਹੜੀ ਚੰਗੇ ਲੀਡਰ ਨੂੰ ਪਾਓ, ਕਿਸੇ ਦੇ ਪਿੱਛੇ ਲੱਗ ਕੇ ਨਾ ਪਾਓ। ਇਹ ਤੇ
ਕੀ ਆਵਾਜ਼ ਹੈ ਪੰਜਾਬ ਦੀ ਜਨਤਾ ਦੀ?
ਆਵਾਜ਼ ਦੇਖੋ ਜੀ, ਇਸ ਵੇਲੇ ਲੋਕਾਂ ਨੂੰ ਯਕੀਨ ਤਾਂ ਹੈ ਨਹੀਂ ਵੋਟਾਂ ਤੇ ਕਿਸੇ ਵੀ, ਜਾਣੀ ਕਿ ਵੀ ਕੋਈ ਸਾਡੀ ਮਦਦ ਕਰੂਗਾ, ਕਰਦਾ ਵੀ ਕੋਈ ਨਹੀਂ ਹੈਗਾ ਜੀ। ਇਹ ਤਾਂ ਗੱਲ ਹੈਗੀ ਆ। ਬਾਕੀ ਹੁਣ ਦੇਖੋ ਗਾਹਾਂ ਕੀ ਕਰਦੇ ਆ ਕਿ ਜਿਹੜਾ ਕੋਈ ਕੈਂਡੀਡੇਟ ਅੱਗੇ ਆ ਰਿਹਾ ਆ। ਹਾਂਜੀ।
ਮੇਨ ਮੁੱਦੇ ਕੀ ਨੇ ਪੰਜਾਬ ਦੇ ਲੋਕਾਂ ਦੇ, ਨੌਜਵਾਨ ਪੀੜ੍ਹੀ ਦੇ?
ਦੇਖੋ ਜੀ, ਨੌਜਵਾਨ ਪੀੜ੍ਹੀ ਤਾਂ ਜੀ ਹਰ ਇੱਕ ਨਸ਼ੇ ਵੱਲ ਨੂੰ ਆ। ਬੜੇ ਲੀਡਰਾਂ ਤੋਂ ਹੀ ਨਸ਼ਾ ਸ਼ੁਰੂ ਹੁੰਦਾ ਹੈ ਜੀ, ਉਹੀ ਸਾਰਿਆਂ ਨੂੰ ਜਾਂਦਾ ਆ। ਇਸ ਕਰਕੇ ਵੀ ਨੌਜਵਾਨ ਤਾਂ ਬਹੁਤ ਜ਼ੀਰੋ ਹੋ ਚੁੱਕਾ ਇਸ ਵੇਲੇ ਨਸ਼ੇ ਵਿੱਚ। ਨਸ਼ਾ ਬੰਦ ਹੋਣਾ ਚਾਹੀਦਾ, ਜਦ ਕਿ ਉਹ ਨਹੀਂ ਬੰਦ ਨਹੀਂ ਹੋ ਰਿਹਾ। ਸਾਡੀਆਂ ਸਰਕਾਰਾਂ ਨੂੰ ਇਸ ਚੀਜ਼ ਵੱਲ ਖਾਸ ਧਿਆਨ ਦੇਣਾ ਚਾਹੀਦਾ ਜੀ।
ਮੌਕੇ ਤੇ ਆਉਂਦੇ ਬਹਾਨੇ ਕਰੀ ਜਾਂਦੇ।
ਹਾਂਜੀ।
ਵਿਧਾਨ ਸਭਾ ਹਲਕਾ ਚੱਬੇਵਾਲ ਪੈਂਦਾ ਤੇ ਡਾਕਟਰ ਰਾਜ ਕੁਮਾਰ ਇੱਥੋਂ ਦੇ ਵਿਧਾਇਕ ਵੀ ਰਹੇ ਨੇ, ਤੇ ਹੁਣ Lok sabha ਚੋਣਾਂ ਲਈ ਉਹ ਆਮ ਆਦਮੀ ਪਾਰਟੀ ਵੱਲੋਂ ਅਹ, ਚੁਣੇ ਗਏ ਨੇ, ਇਲੈਕਸ਼ਨ ਲੜਨਗੇ, ਤੇ ਕਿਵੇਂ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋ?
ਨਹੀਂ, ਵੈਸੇ ਚਲੋ ਠੀਕ ਆ, ਕੰਮ ਜਿਹੜੇ ਕਰਦੇ ਠੀਕ ਕਰਦੇ ਪਏ ਆ, ਅੱਗੇ ਵੀ ਇੱਦਾਂ ਹੀ ਕਰਨੇ ਚਾਹੀਦੇ ਉਹਨਾਂ ਨੂੰ, ਹੋਰ ਵਧੀਆ ਕਰਨੇ। ਪਰ ਨਸ਼ੇ 'ਤੇ ਜਾਣੀ ਕਿ ਵੀ ਥੋੜ੍ਹੀ ਜਿਹੀ ਰੱਸੀ ਪੈਣੀ ਚਾਹੀਦੀ ਹੈ ਜੀ।
ਕਿਹੜੀ ਜਗ੍ਹਾ ਤੋਂ?
ਇੱਥੇ ਦੇ ਚੱਬੇਵਾਲ ਤੋਂ ਜੀ।
ਤੇ ਚੱਬੇਵਾਲ ਵਿਧਾਨ ਸਭਾ ਹਲਕਾ ਵੀ ਪੈਂਦਾ, ਤੇ ਕਿਵੇਂ ਦੇਖਦੇ ਹੋ Lok sabha ਚੋਣਾਂ ਨੂੰ ਲੈ ਕੇ, ਜਦੋਂ ਕਿ ਆਮ ਆਦਮੀ ਪਾਰਟੀ ਡਾਕਟਰ ਰਾਜ ਕੁਮਾਰ ਨੂੰ ਟਿਕਟ ਦਿੱਤੀ ਗਈ ਹੈ Lok sabha ਲਈ?
ਠੀਕ ਆ, ਪਰ ਮਤਲਬ ਕਿ ਕੈਂਡੀਡੇਟ ਵਧੀਆ ਆ, ਪਰ ਇਹ ਆ ਕਿ ਮਤਲਬ ਕਿ ਸਾਰੇ ਇੱਕ ਦਲ ਬਦਲ ਕੇ ਆਈ ਜਾਂਦੇ ਆ। ਇਸ ਕਰਕੇ ਲੋਕਾਂ ਦਾ ਮੈਨੂੰ ਨਹੀਂ ਲੱਗਦਾ ਕਿ ਬਹੁਤਾ ਰੁਝਾਨ ਹੋਊਗਾ ਕਿ ਐਤਕੀ ਇਲੈਕਸ਼ਨ ਦੇ ਵਿੱਚ ਜਾਣ ਦਾ। ਪਰ ਆਪਾਂ ਤਾਂ ਸਿਰਫ ਇਹ ਅਪੀਲ ਕਰ ਸਕਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਆ ਕੇ ਵੋਟ ਪਾਓ।
ਤੇ ਕਿਵੇਂ ਦੇਖਦੇ ਹੋ ਕਿ ਉਮੀਦਵਾਰ ਦਾ ਚਿਹਰਾ ਭਾਰੀ ਰਹੇਗਾ ਜਾਂ ਪਾਰਟੀ ਦਾ ਅਕਸ ਜ਼ਿਆਦਾ ਉੱਭਰੇਗਾ ਜੀ?
ਇਹ ਪਾਰਟੀ ਦਾ ਅਕਸ ਜ਼ਿਆਦਾ ਲੱਗਦਾ ਉਮੀਦਵਾਰ ਦੇ ਚਿਹਰੇ ਦਾ। ਆਪਾਂ ਕਹੀਏ ਕਿ ਇਹ ਪਹਿਲਾਂ ਜਦੋਂ ਹੁਣ ਕਾਂਗਰਸ ਦੇ ਵਿੱਚ ਸੀਗੇ, ਹੁਣ ਐਤਕੀ ਆਮ ਆਦਮੀ ਪਾਰਟੀ 'ਚ ਆ ਗਏ ਆ। ਇਸ ਕਰਕੇ ਉਹਨਾਂ ਦੇ ਨਾਲੋਂ ਜ਼ਿਆਦਾ ਤਾਂ ਮੇਰੇ ਹਿਸਾਬ ਨਾਲ ਤਾਂ ਪਾਰਟੀ ਦਾ ਜ਼ਿਆਦਾ ਹੋਊਗਾ।
ਲਗਭਗ ਦੇਖਿਆ ਜਾਂਦਾ ਕਿ ਪਾਰਟੀਆਂ ਵੱਲੋਂ ਹੀ ਕਿਹਾ ਜਾਂਦਾ ਕਿ ਪਰਿਵਾਰਵਾਦ ਜਿਹੜਾ ਹੈ ਉਹ ਪਾਰਟੀਆਂ ਦਾ ਨਿਭਾਇਆ ਜਾਂਦਾ, ਤੇ bjp ਵੱਲੋਂ ਵੀ ਇਹੀ ਗੱਲਾਂ ਕਹੀ ਜਾਂਦੀ, ਸ਼੍ਰੋਮਣੀ ਅਕਾਲੀ ਦਲ ਤੇ ਤੁਹਮਤਾਂ ਲਾਈਆਂ ਗਈਆਂ ਨੇ। ਤੇ ਜਦੋਂ ਕਿ ਹੁਣ ਸ਼੍ਰੋਮ bjp ਦੇ ਜਿਹੜੇ ਸੋਮ ਪ੍ਰਕਾਸ਼ ਸੀਗੇ Lok Sabha ਮੈਂਬਰ, ਤਾਂ ਉਹਨਾਂ ਵੱਲੋਂ ਵੀ ਹੁਣ ਆਪਣੇ ਵਾਈਫ ਨੂੰ ਘਰ ਇੱਕ ਧਰਮ ਪਤਨੀ ਨੂੰ ਟਿਕਟ ਦਵਾਈ ਗਈ ਹੈ, ਕੀ ਇਹ ਪਰਿਵਾਰਵਾਦ ਨਹੀਂ ਹੈ?
ਇਹ ਤਾਂ ਸੁਧਾ ਪਰਿਵਾਰਵਾਦ ਹੀ ਇਹ ਤਾਂ ਸਾਫ਼ ਦਿਸਦਾ ਹੀ ਪਿਆ ਨਾ ਆਪਾਂ ਨੂੰ ਕਿ ਇਹ ਪਰਿਵਾਰਵਾਦ ਹੀ ਚੱਲਦਾ ਆਉਂਦਾ ਪਿਆ, ਪੀੜ੍ਹੀ ਦਰ ਪੀੜ੍ਹੀ ਅੱਗੇ ਦੀ ਅੱਗੇ ਆਪਣੇ ਉਹਨਾਂ ਕੈਂਡੀਡੇਟ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭਤੀਜੇ, ਵਾਈਫ, ਭਾਣਜੇ ਸਾਰਿਆਂ ਨੂੰ ਇਹਨਾਂ ਨੂੰ ਗਾਹਾਂ ਦੀ ਗਾਹਾਂ ਸੀਟਾਂ ਦੇਈ ਜਾਂਦੀ ਹੈ ਇਲੈਕਸ਼ਨ ਲਈ।
ਮਾਹੌਲ ਬਹੁਤ ਵਧੀਆ ਆ, ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ।
ਹਾਂਜੀ, ਕਿ ਚਿਹਰੇ ਦਾ ਪ੍ਰਭਾਵ ਜ਼ਿਆਦਾ ਰਹੇਗਾ ਕਿ ਪਾਰਟੀ ਦਾ ਪ੍ਰਭਾਵ ਜ਼ਿਆਦਾ ਰਹੇਗਾ ਜੀ?
ਪ੍ਰਭਾਵ ਇੱਥੇ ਹੁਸ਼ਿਆਰਪੁਰ ਵਿੱਚ ਨਾ ਚਿਹਰੇ ਦਾ ਪ੍ਰਭਾਵ ਹੈ ਤੇ ਨਾ ਇਹਦਾ ਪਾਰਟੀ ਦਾ ਪ੍ਰਭਾਵ ਆ।
ਹੂੰ
ਇੱਥੇ ਚਿਹਰੇ ਵੀ ਉਹੀ ਆ ਤੇ ਪ੍ਰਭਾਵ ਨਾ ਚਿਹਰਿਆਂ ਦਾ ਬਹੁਤਾ ਕੋਈ ਪ੍ਰਭਾਵ ਨਹੀਂ ਹੈ।
ਤੇ ਕੰਮਾਂ ਨੂੰ ਕਿਵੇਂ ਦੇਖਦੇ ਹੋ, ਜਿਹੜੇ ਕੰਮਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਡਿਵੈਲਪਮੈਂਟ ਦੇ ਕੰਮ,
ਡਿਵੈਲਪਮੈਂਟ।
ਡਿਵੈਲਪਮੈਂਟ ਦੇ ਕੰਮ ਨਾ ਤਾਂ ਬਹੁਤੇ ਕਿਸੇ ਨੇ ਕੀਤੇ ਆ, ਹੁਣ ਆਪ ਵਾਲਿਆਂ ਨੇ ਥੋੜ੍ਹੇ ਕੀਤੇ ਆ, ਬਾਕੀ ਤਾਂ ਤਾਂ ਇੱਦਾਂ ਹੀ ਕੰਮ ਚੱਲਦਾ ਰਿਹਾ।
ਠੀਕ ਹੈ ਜੀ।
ਭ੍ਰਸ਼ਟਾਚਾਰ ਖਤਮ ਹੋ ਗਿਆ ਸਰਕਾਰੀ ਦਫ਼ਤਰਾਂ ਦੇ ਵਿੱਚ?
ਉਹ ਤਾਂ ਜੇ ਫੇਰ ਵੀ ਮਾੜਾ ਮੋਟਾ ਚੱਲਦਾ ਹੀ ਰਹਿੰਦਾ। ਉਹ ਤਾਂ ਜਦੋਂ ਹੱਡਾਂ 'ਚ ਵੜਿਆ ਤਾਂ ਉਹ ਨਿਕਲਣਾ ਮੁਸ਼ਕਲ ਹੈ ਜੇ, ਉਹ ਤਾਂ ਟਾਈਮ ਲੱਗੂਗਾ।
ਵੋਟਰ ਦਾ ਮੂਡ ਕੀ ਹੈ ਐਤਕੀ ਫਿਰ?
ਵੋਟਰ ਅੱਗੇ ਬੋਲਦਾ ਹੀ ਨਹੀਂ ਹੈ, ਵੋਟ ਚੁੱਪ ਹੈ, ਚੁੱਪ ਹੈ ਤੇ ਇਹਨਾਂ ਦੀਆਂ ਪਾਲਿਸੀਆਂ ਕਰਕੇ।
ਚੁੱਪ ਕਿਉਂ ਹੈ? ਕੀ ਕਾਰਨ ਕੀ ਚੁੱਪ ਹੈ?
ਇਹਨਾਂ ਦਾ ਕਦੀ ਉੱਧਰ ਛੜੱਪਾ ਮਾਰ ਜਾਂਦੇ, ਕਦੀ ਉੱਧਰ ਛੜੱਪਾ ਮਾਰ ਜਾਂਦੇ ਆ। ਲੀਡਰਾਂ ਦਾ ਨਹੀਂ ਪਤਾ ਲੱਗਦਾ ਇਹਨਾਂ ਦਾ, ਪਤਾ ਨਹੀਂ ਇਹਨੇ ਕੱਲ੍ਹ ਨੂੰ ਕਿਹੜੀ ਪਾਰਟੀ 'ਚ ਚੱਲ ਜਾਣਾ, ਅੱਜ ਕਿਹੜੀ ਪਾਰਟੀ 'ਚ, ਕੱਲ੍ਹ ਨੂੰ ਕਿਹੜੀ ਪਾਰਟੀ 'ਚ ਚੱਲ ਜਾਣਾ। ਇਸ ਕਰਕੇ ਇਹਨਾਂ ਲੀਡਰਾਂ ਦਾ ਇਤਬਾਰ ਕੋਈ ਨਹੀਂ ਹੈ, ਇਹਨਾਂ ਦਾ ਕੀ ਪਤਾ ਲੱਗਦਾ ਇਹਨੇ ਕਿੱਧਰ ਚੱਲ ਜਾਣਾ। ਅੱਜ ਜਿੱਤ ਗਿਆ ਕੁਝ ਇੱਧਰ, ਉਹਨੇ ਇੱਕ ਉੱਧਰ ਜਿੱਤ ਵੀ ਗਿਆ ਸੀ, ਮੁੜ ਕੇ ਫੇਰ ਭਾਜਪਾ ਜਾ ਵੜਿਆ।
ਕਿਹੜੇ ਕੰਮਾਂ ਨੂੰ ਲੈ ਕੇ ਵੋਟ ਪਾਉਣੀ ਚਾਹੋਗੇ, ਕੀ ਮੰਗ ਕਰਦੇ ਹੋ ਤੁਸੀਂ?
ਨਹੀਂ, ਚਲੋ ਡਿਵੈਲਪਮੈਂਟ ਦੇ ਕੰਮ ਹੋਣੇ ਚਾਹੀਦੇ ਆ, ਚਲੋ ਸਿਹਤ ਹੋਣੀ ਚਾਹੀਦੀ ਆ, ਐਜੂਕੇਸ਼ਨ 'ਤੇ ਹੋਣਾ ਚਾਹੀਦਾ। ਮੇਨ ਤਾਂ ਐਜੂਕੇਸ਼ਨ ਅਤੇ ਹੈਲਥ ਦਾ ਜ਼ਿਆਦਾ ਹੋਣਾ ਚਾਹੀਦਾ ਅਤੇ ਇਹਨਾਂ ਦੇ ਕਰਕੇ ਜ਼ਿਆਦਾ ਜ਼ਿਆਦਾ ਵੋਟ ਦਾ ਚਾਹੀਦਾ।